ਸੱਤ ਕੁੜੀਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ, ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਜੀ। ਤੇ ਹੱਥ ਜੋੜ ਕੇ ਬੇਨਤੀ ਹੈ ਜੀ, ਡਾਟਾ ਸਾਰਾ ਪੜ੍ਹਨਾ, ਬਿਨਾਂ ਡਾਟਾ ਪੜ੍ਹੇ ਫੋਨ ਨਹੀਂ ਕਰਨਾ, ਤੁਹਾਡਾ ਟਾਈਮ ਖਰਾਬ ਨਾ ਹੋਵੇ, ਮੈਂ ਇਸ ਕਰਕੇ ਮੇਨ ਮੇਨ ਗੱਲਾਂ ਬੋਲਾਂਗਾ। ਪਹਿਲਾ ਰਿਸ਼ਤਾ ਸਰਸਾ ਹਰਿਆਣਾ ਤੋਂ ਆ, ਮੁੰਡਾ ਇੰਡੀਅਨ ਆਰਮੀ ਦੇ ਵਿੱਚ ਆ, 4 ਕਿੱਲੇ ਜ਼ਮੀਨ ਆ। ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ, ਡਾਟਾ ਜ਼ਰੂਰ ਪੜ੍ਹਨਾ ਜੀ, ਸਕਰੀਨ ਰੋਕ ਲਿਆ ਕਰੋ, ਭਾਵੇਂ ਸਕਰੀਨਸ਼ਾਟ ਲੈ ਲਿਆ ਕਰੋ। ਅਗਲਾ ਰਿਸ਼ਤਾ, ਮੁੰਡੇ ਨੂੰ 4 ਕਿੱਲੇ ਜ਼ਮੀਨ ਹੈ, ਭਰਾ ਕੋਈ ਨਹੀਂ, ਭਰਾ ਅਨਮੈਰਿਡ ਆ। ਸਾਰਾ ਡਾਟਾ ਪੜ੍ਹ ਕੇ ਕੁੜੀ ਕਿਸ ਤਰ੍ਹਾਂ ਚਾਹੀਦੀ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ, ਲੁਧਿਆਣਾ ਤੋਂ, ਕੁੜੀ ਬਿਲੋਂਗ ਕਰਦੀ ਹੈ, ਘਰੇਲੂ ਕੰਮਕਾਰ ਦੇ, ਕੁੜੀ ਡਿਵੋਰਸ ਦਾ, ਬੱਚਾ ਨਹੀਂ, ਘਰੇਲੂ ਕੁੜੀ ਹੈ। ਖਾਸ ਤੌਰ ਤੇ ਮੁੰਡਾ ਕਿਸ ਤਰ੍ਹਾਂ ਚਾਹੀਦਾ, ਕਾਲਮ ਧਿਆਨ ਨਾਲ ਪੜ੍ਹਨਾ। ਮੈਂ ਬਾਰ-ਬਾਰ ਕਹਿੰਦਾ ਜੀ, ਡਾਟਾ ਪੜ੍ਹ ਕੇ ਫੋਨ ਕਰੋ, ਬਿਨਾਂ ਡਾਟਾ ਪੜ੍ਹੇ ਫੋਨ ਨਹੀਂ ਕਰਨਾ। ਅਗਲਾ ਰਿਸ਼ਤਾ ਸਿਰਸਾ ਹਰਿਆਣਾ ਤੋਂ ਹੈ ਜੀ, 7 ਕਿੱਲੇ ਜ਼ਮੀਨ ਆ, ਪ੍ਰਾਈਵੇਟ ਜੌਬ ਆ, ਟਾਟਾ AIA ਦੇ ਵਿੱਚ ਹੈ ਮੁੰਡੇ ਦੀ, ਤੇ ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਆ, ਕੁੜੀ ਅਸਿਸਟੈਂਟ ਪ੍ਰੋਫੈਸਰ ਹੈ, ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਬਿਨਾਂ ਪੜ੍ਹੇ ਫੋਨ ਨਹੀਂ ਕਰਨਾ ਜੀ। ਇਹ ਮੈਂ ਤਾਂ ਕਹਿ ਰਿਹਾ, ਵਿੱਚ ਲੋਕ ਮੰਨਦੇ ਨਹੀਂ ਮੇਰੀ ਗੱਲ। ਲਾਲ ਪੱਟੀ 'ਚ ਹਰੇਕ ਰਿਸ਼ਤੇ ਦੇ ਹੇਠਾਂ ਪਰਿਵਾਰ ਦਾ ਨੰਬਰ ਦਿੱਤਾ ਹੁੰਦਾ। ਅਗਲਾ ਰਿਸ਼ਤਾ ਕੇ ਕੌਰ, ਜ਼ਿਲ੍ਹਾ ਮਾਨਸਾ ਤੋਂ ਆ, ਕੁੜੀ PGT biology and CBS school ਦੇ ਵਿੱਚ ਕੀਤੀ ਹੋਈ ਹੈ, ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਪੜ੍ਹ ਕੇ ਫੋਨ ਕਰਨਾ, ਜੋ ਲਿਖਾਇਆ ਉਹੀ ਉਸ ਦੇ ਆਧਾਰ ਤੇ ਹੀ ਫੋਨ ਕਰਨਾ। ਅਗਲਾ ਰਿਸ਼ਤਾ ਨਾਂ ਐਨ ਕੁਮਾਰ, ਜ਼ਿਲ੍ਹਾ ਫਿਰੋਜ਼ਪੁਰ ਤੋਂ ਹੈ ਜੀ ਮੁੰਡਾ, ਪ੍ਰਾਈਵੇਟ ਜੋਬ ਐਂਡ ਬੈਂਕ ਦੇ ਵਿੱਚ, ਲੜਕਾ ਹੈਲਥੀ ਹੈ। ਡਾਟਾ ਪੜ੍ਹੋ, ਸਮਝੋ ਤੇ ਫਿਰ ਪਰਿਵਾਰ ਨਾਲ ਜਿਹੜੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨਾਮ ਸਿੰਘ, ਪਟਿਆਲਾ ਤੋਂ ਹੈ ਜੀ ਮੁੰਡਾ, ਕੈਨੇਡਾ ਦੇ ਵਿੱਚ PR ਹੈ, 11.5 ਕਿੱਲੇ ਜ਼ਮੀਨ ਹੈ, ਆਫਿਸ ਜੋਬ ਹੈ, ਬਿਜ਼ਨਸ ਹੈ। ਸਾਰਾ ਡਾਟਾ ਪੜ੍ਹ ਲਿਓ, ਸਮਝ ਲਿਓ, ਫਿਰ ਪਰਿਵਾਰ ਨਾਲ ਗੱਲ ਕਰਿਓ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਸਹਾਰਨਪੁਰ ਯੂਪੀ ਤੋਂ ਹੈ ਕੁੜੀ, ਕੈਨੇਡਾ ਦੇ ਵਿੱਚ ਕੁੜੀ PR ਹੈ, ਕੀ ਪੜ੍ਹਾਈ ਹੈ, ਭੈਣ ਭਾਈ ਸਭ ਕੁਝ ਪੜ੍ਹ ਕੇ, ਖਾਸ ਤੌਰ ਤੇ ਮੁੰਡਾ ਕਿਸ ਤਰ੍ਹਾਂ ਚਾਹੀਦਾ ਹੈ। ਅਗਲਾ ਰਿਸ਼ਤਾ ਖਰੜ ਮੋਹਾਲੀ ਤੋਂ ਹੈ ਜੀ, ਕੈਨੇਡਾ ਦੇ ਵਿੱਚ PR ਆ ਮੁੰਡਾ, ਗੌਰਮੈਂਟ ਜੋਬ ਹੈ, BC Canada ਦੇ ਵਿੱਚ ਹੀ ਗੌਰਮੈਂਟ ਜੋਬ ਆ, 3 ਕਿੱਲੇ ਜ਼ਮੀਨ ਆ, ਵਪਾਰਕ, ਖਰੜ ਕੈਨੇਡਾ ਵਿੱਚ ਆਪਣਾ ਘਰ। ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨਾਮ ਜੇ ਕੌਰ, ਜ਼ਿਲ੍ਹਾ ਫਰੀਦਕੋਟ ਤੋਂ, ਕੁੜੀ ਬਿਲੋਂਗ ਕਰਦੀ ਹੈ, ਗੌਰਮੈਂਟ ਜੋਬ ਹੈ, ਤਲਾਕ ਹੋਇਆ, 5 ਸਾਲ ਦੀ ਬੱਚੀ ਹੈ। ਡਾਟਾ ਪੜ੍ਹ ਕੇ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਫਰੀਦਕੋਟ ਤੋਂ, ਕੁੜੀ ਬਿਲੋਂਗ ਕਰਦੀ ਹੈ, ਕੀ ਪੜ੍ਹਾਈ ਕੀਤੀ ਹੈ, ਕੈਨੇਡਾ ਦੇ ਵਿੱਚ ਸਿਟੀਜ਼ਨ ਹੈ, ਹਿਊਮਨ ਰਿਸੋਰਸ ਦੀ ਕੋਆਰਡੀਨੇਟਰ। ਸਾਰਾ ਡਾਟਾ ਪੜ੍ਹਿਓ, ਸਮਝੋ, ਖਾਸ ਤੌਰ ਤੇ ਮੁੰਡੇ ਵਾਲਾ ਕਾਲਮ। ਅਗਲਾ ਰਿਸ਼ਤਾ ਨਾਮ ਜੀਤ ਸਿੰਘ, ਜ਼ਿਲ੍ਹਾ ਮਾਨਸਾ ਤੋਂ ਆ ਜੀ ਮੁੰਡਾ, ਸੁਨਿਆਰਾ ਕਾਸਟ ਹੈ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ 2 ਸਾਲ, 2 ਇਅਰ ਤੋਂ। ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਹੈ, ਆਸਟ੍ਰੇਲੀਆ ਦੇ ਵਿੱਚ ਮੁੰਡਾ PR ਆ, ਆਪਣਾ ਖੁਦ ਦਾ ਬਿਲਡਿੰਗ ਕੰਸਟਰਕਸ਼ਨ ਦਾ ਕੰਮ ਹੈ, ਸਪਲਾਈ ਮਟੀਰੀਅਲ, ਮਤਲਬ ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਹੈ ਜੀ, ਆਈਲੈਟਸ ਐਂਡ ਇਮੀਗ੍ਰੇਸ਼ਨ the service ਦਾ ਕੰਮ ਹੈ, ਮਾਤਾ ਪਿਤਾ ਮਲਟੀ ਵੀਜ਼ਾ ਤੇ ਆਉਂਦੇ ਜਾਂਦੇ ਰਹਿੰਦੇ ਨੇ, ਬਾਹਰ ਨੇ, ਅੰਮ੍ਰਿਤਧਾਰੀ ਨੇ। ਇਸ ਡਾਟਾ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲ ਕਰਨੀ ਹੈ। ਹਰ ਰੋਜ਼ ਨਵੇਂ ਰਿਸ਼ਤੇ ਤੁਹਾਡੇ ਕੋਲੇ ਪਹੁੰਚਣ ਪਰਿਵਾਰ ਦੇ ਨੰਬਰਾਂ ਸਮੇਤ, ਚੈਨਲ ਵਾਲਾ ਬਟਨ।